10 ਸਾਲ ਪਹਿਲਾਂ ਦੀਨਾਨਗਰ ਥਾਣੇ ਉੱਪਰ 2015 ਦੇ ਵਿੱਚ ਕਸ਼ਮੀਰੀ ਅਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅਤਵਾਦੀਆਂ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪਰ ਬਾਅਦ ਵਿੱਚ ਤਿੰਨੋਂ ਅਤਵਾਦੀਆਂ ਨੂੰ ਪੰਜਾਬ ਪੁਲਿਸ ਨੇ ਬਹਾਦਰੀ ਨਾਲ ਮਾਰ ਕੇ ਥਾਣੇ ਤੋਂ ਕਬਜ਼ਾ ਛੁੜਵਾਇਆ ਇਸ ਦੌਰਾਨ ਐਕੇਐਫਪੀ ਰੈਂਕ ਦੇ ਅਧਿਕਾਰੀ ਸਮੇਤ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦਿਨਨਗਰ ਅਤਵਾਦੀ ਹਮਲੇ ਦੇ ਸ਼ਹੀਦਾਂ ਨੂੰ ਸਮਾਜ ਸੇਵੀਆਂ ਦੇ ਵੱਲੋਂ ਕੈਂਡਲ ਮਾਰਚ ਕਰਕੇ ਸ਼ਰਧਾਂਜਲੀ ਵੀ ਦਿੱਤੀ ਗਈ ਹੈ 10 ਸਾਲ ਪਹਿਲੇ ਸਾਡੇ ਦਿਨਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਸੰਬੰਧਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੀ ਦੇ ਵਤੀ ਇਕੱਠੇ ਹੋਇਆ ਖਾਸ ਤੌਰ ਤੇ ਰਮੀਠਾਘਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀਵਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦਿਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਾਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੁਰੀ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹ ਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਦੀ ਸ਼ੀਤ ਹੁੰਦੇ ਆ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵੀ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਪਿਆਸ਼ੀ ਤਾਂ ਗੱਡੀ ਮੈਂ ਕਮਾਈ ਆ ਕਮਾ ਕੇ ਹੋ ਕੇ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੀ ਜੋ ਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚ ਉਹ ਫੋਟੋ ਦੇ ਵਿੱਚ ਹੁੰਦੇ ਆ ਆਰਮੀ ਆ ਕੋਗਲ ਪਹਿਲੇ ਮੈਂ ਸੋਚਾਂ ਸੋਚ ਰਿਹਾ ਗੋਲੀ ਮਾਰੀ ਪਹਿਲੀ ਮੇਰੀ ਸ਼ਾਟ ਤੇ ਗੋਲੀ ਵੱਜੀ ਫਿਰ ਮੈਂ ਸਮਝ ਗਿਆ ਮੈਂ ਬੰਦੇ ਗਲਤ ਆ ਨਾ ਗੱਡੀ ਕਰਨ ਦਾ ਤੇ ਇਹਨਾਂ ਨੇ ਸਟੇering ਸ਼ੁਰ ਕਰ ਉਹ ਮੇਰੇ ਫਿਰ ਟਿੱਕਾ ਬਾਹਰ ਦਿਰ ਵੱਜੀ ਇਹ ਬਾਹਰ ਛੁੱਟ ਗਈ ਸਟੇering ਛੁੱਟ ਗਿਆ ਦੋ ਗੋਲੀਆਂ ਬਾਹਰ ਵੱਡੀਆਂ ਉਹ ਗੋਲੀ ਤੋਂ ਹਟਣਾ ਗੱਡੀ ਮੇਰੀ ਘੁੰਮ ਗਈ ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮੇ ਪੈ ਗਿਆ ਮੈਂ ਕਿਹਾ ਚਲ ਬਹੁਤ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਪਾ ਲੈ ਪੈ ਗਿਆ ਮੇਰੇ ਉਨ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰਮਾ ਮਾ ਨਾਲ ਆ ਉਹ ਫਿਰ ਗੱਡੀ ਬਹਿ ਕੇ ਗੱਡੀ ਸਟਾਰਟ ਕਰ ਨਿਕਲ ਗਿਆ ਫਿਰ ਬਾਜ ਉਠਿਆ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਲ ਲੱਗੇ ਫਾਈਨਲ ਲੱਗੇ ਮੈਂ ਉਧੂ ਤੁਰ ਪਿਆ ਉਹ ਗੋ ਫਿਰ ਘਰ ਦੇ ਨਿਕਲ ਆਏ ਤਿੰਨ ਬੰਦੇ ਆ ਵਾਰਤ ਹੋਈ ਸਾਰੀ ਸਰਕਾਰ ਨੇ ਮਨੋਰਨ バス ਜੁਲਮ ਹਸਪਤਲਿਆਂ ਢਾਈ ਮਹੀਨੇ ਮਸਰਿਆਂ ਮੈਂ ਸਾਲ ਘਰ ਹੁਣ 3 ਲੱਖ ਰੱਤਾ ਸੀ ਉਹਨਾਂ ਕੋਈ ਵਾਰ ਮੈਨੂੰ ਪੈਨਸ਼ਨ ਲਈ ਉਹਨਾਂ 5000 ਰੁਪਏ ਮਹੀਨੇ ਦੀ ਸਰਕਾਰ ਸੀ ਬਾਲਾ ਸਾਹਿਬ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਦਰਦਨਾਕ ਹਾਦਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤਾਂ ਹੀ ਜਾਣੂ ਆ ਕਿ ਉਦੋਂ ਜਿਹੜਾ ਇਹ ਮਾਰਸ਼ਰਾਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਚਜਮਾਨ ਅਫਸਰਾਂ ਨੇ ਇਹਨੂੰ ਜੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਛੁੱਟਿਆ ਤੇ ਅਸੀਂ ਪ੍ਰਣ ਕਰਦੇ ਹਾਂ ਕਿ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਕੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਹਾਂ ਅਸੀਂ ਸਯੋਜਕ ਚਾਹੁੰਨੇ ਹਾਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਗੀ ਉਹਨਾਂ ਚਿਰ ਅਸੀਂ ਕੁਝ ਨਹੀਂ ਕਰ ਸਕਦੇ ਪਰ ਫੇਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਾਂ ਬੜਾ ਮਾਣ ਮਹਿਸੂਸ ਹੁੰਦਾ ਕਿ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਇਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰ ਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਖਰ ਮਹਿਸੂਸ ਕਰਦੇ ਆ ਤੇ ਅਸੀਂ ਤਨ ਦੇ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿ ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ ਨੂੰ ਧਿਆਨ ਆ ਲਾਇਆ